Sarbjit sangrurvi ਦੀ ਕਹਾਣੀ ਬੰਦਾ ਬੰਦੇ ਦਾ ਦਾਰੂ ਭਾਗ 12ਵਾਂ। ਇਸ ਲਈ ਹੁਣ ਮੈਨੂੰ ਭਜਨੋਂ 'ਤੇ ਵਿਸ਼ਵਾਸ ਨਹੀਂ ਰਿਹਾ। ਇਸ ਲਈ ਮੈਂ ਗੁਰਮੀਤ ਕੌਰ ਨੂੰ ਉਸ ਦਾ ਬਣਦਾ ਹੱਕ ਦੇਣ ਲਈ ਤਿਆਰ ਹਾਂ। ਮੇਰੇ ਤੇ ਗੁਰਮੀਤ ਵਿਚਾਲੇ ਜੋ ਰਿਸ਼ਤਾ ਹੈ, ਉਹ ਰੱਬ ਨੂੰ ਪਤਾ ਹੈ। ਮੈਂ ਨਹੀਂ ਚਾਹੁੰਦਾ ਕਿ ਕੋਈ ਸਾਡੇ ਪਰਿਵਾਰ ਦੀ ਬਦਨਾਮੀ ਕਰੇ। ਮੈਂ ਤੁਹਾਡੇ ਭਰੋਸੇ ਬਣਦੀ ਜ਼ਮੀਨ ਜਾਇਦਾਦ ਗੁਰਮੀਤ ਕੌਰ ਤੇ ਉਸਦੇ ਬੱਚਿਆਂ ਦੇ ਨਾਮ ਕਰਵਾ ਕੇ ਸ਼ਹਿਰ ਚਲਾ ਜਾਵਾਂਗਾ। ਇਹੀ ਆਸ ਰੱਖਾਂਗਾ ਕਿ ਗੁਰਮੀਤ ਕੌਰ ਮੇਰੇ ਭਰਾ ਨੂੰ ਨਸ਼ਾ ਛੁਡਾਊ ਕੇਂਦਰ ਦਾਖਲ ਕਰਾਏਗੀ, ਇਸ ਦਾ ਇਲਾਜ ਕਰਾ ਕੇ ਨੇਕ ਇਨਸਾਨ ਬਣਾਏਗੀ, ਪਰਿਵਾਰ ਦੀ ਇੱਜ਼ਤ ਮਾਣ ਦਾ ਖਿਆਲ ਰੱਖੇਗੀ। ਮੈਂ ਨਹੀਂ ਚਾਹੁੰਦਾ ਕਿ ਗੁਰਮੀਤ ਦੇ ਸ਼ਾਦੀਸ਼ੁਦਾ ਜ਼ਿੰਦਗੀ ਵਿੱਚ ਕੋਈ ਮੁਸ਼ਕਲ ਆਏ। ਇਹ ਗੱਲਾਂ ਸੁਣ ਕੇ ਕਈ ਲੋਕ ਰਣਜੀਤ ਸਿੰਘ ਦੀ ਪ੍ਰਸ਼ੰਸਾ ਕਰਨ ਲੱਗ ਪਏ। ਕਈ ਕੁਝ ਕਹਿਣ, ਜਿੰਨੇ ਮੂੰਹ ਉਨੀਆਂ ਗੱਲਾਂ। ਅੱਜ ਦਾ ਫੈਸਲਾ ਦੋਵੇਂ ਧਿਰਾਂ ਨੇ ਮੰਨ ਲਿਆ ਤੇ ਖੂਨ ਖਰਾਬਾ ਹੋਣੋਂ ਬਚ ਗਿਆ। ਇਹ ਗੱਲਾਂ ਸੋਲੇ ਆਨੇ ਸੱਚ ਹੈ। ਇਹ ਗੱਲਾਂ 16 ਆਨੇ ਸਹੀ ਹੈ ਕਿ ਬੰਦਾ ਬੰਦੇ ਦਾ ਦਾਰੂ ਹੁੰਦਾ ਹੈ। ਧੰਨਵਾਦ ਜਿਨ੍ਹਾਂ ਨੇ ਸਰਬਜੀਤ ਸੰਗਰੂਰਵੀ ਦੀ ਕਹਾਣੀ ਪਹਿਲਾਂ ਵੀ ਸੁਣੀ ਤੇ ਹੁਣ ਵੀ ਸੁਣ ਰਹੇ ਹਨ। ਸੋ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਅਗਰ ਕਿਸੇ ਕਿਸਮ ਦੀ ਸਮੱਸਿਆ ਆਉਂਦੀ ਹੈ, ਕੁਝ ਸਮਝ ਨਹੀਂ ਆਉਂਦਾ, ਤਾਂ ਕਮੈਂਟ ਕਰਕੇ ਦੱਸ ਸਕਦੇ ਹਨ। ਧੰਨਵਾਦ, ਧੰਨਵਾਦ, ਧੰਨਵਾਦ।